ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਟੇਲ ਬੋਨ ਪੇਨ ਬਾਰੇ, ਮਤਲਬ ਰੀੜ੍ਹ ਦੀ ਹੱਡੀ ਦਾ ਜਿਹੜਾ ਆਖਰੀ ਮਣਕਾ ਹੁੰਦਾ ਹੈ, ਅਗਰ ਇਸ ਜਗ੍ਹਾ ਤੇ ਤੁਹਾਡੇ ਦਰਦ ਹੋਣਾ ਸ਼ੁਰੂ ਹੋ ਜਾਵੇ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਹੁੰਦਾ ਕੀ ਹੈ, ਜਿਹੜੇ ਲੋਕ ਕਈ ਵਾਰੀ ਪੌੜੀਆਂ ਤੋਂ ਉਤਰਦੇ ਸਮੇਂ ਜਾਂ ਫਿਰ ਮੀਂਹ ਪਿਆ ਹੋਵੇ ਜਾਂ ਫਿਰ ਕਿਸੇ ਵੀ ਹੋਰ ਕਾਰਨ ਕਰਕੇ ਗਿਰ ਜਾਣ, ਉਹਨਾਂ ਦੇ ਟੇਲ ਬੋਨ ਤੇ ਜਿਹੜੀ ਰੀੜ੍ਹ ਦੀ ਹੱਡੀ ਦਾ ਆਖਰੀ ਮਣਕਾ ਹੈ ਉਹਤੇ ਸੱਟ ਵੱਜਦੀ ਹੈ ਔਰ ਜਿਹੜੀ ਟੇਲ ਬੋਨ ਹੈ ਉਹ 80% ਇੰਟੀਰੀਅਰਲੀ ਇੱਦਾਂ ਅੰਦਰ ਨੂੰ ਉਹ ਟਿਲਟ ਹੋ ਜਾਂਦੀ ਹੈ, ਇਸ ਤਰ੍ਹਾਂ ਉਹਦੀ ਪੋਜੀਸ਼ਨ ਹੋ ਜਾਂਦੀ ਹੈ। ਇਹਦੇ ਸਰਾਊਂਡਡ ਬਹੁਤ ਜ਼ਿਆਦਾ ਨਰਵਸ ਹੁੰਦੀਆਂ ਨੇ, ਜਿੱਥੋਂ ਆਪਣੀਆਂ ਇਹ ਸਮਝ ਲਓ ਵੀ ਉਸ ਜਗ੍ਹਾ ਤੇ ਬੰਡਲ ਆਫ ਨਰਵਸ ਹੈ, ਜਿਸ ਤੋਂ ਆਪਣੇ ਸਾਰੇ ਆਪਣੀਆਂ ਲੱਤਾਂ ਦੇ ਵਿੱਚ ਸਪਲਾਈ ਜਾਂਦੀ ਹੈ। ਉਸ ਜਗ੍ਹਾ ਤੇ ਇਨਫਲਾਮੇਸ਼ਨ ਹੋ ਜਾਂਦੀ ਹੈ, ਜਿਸ ਕਰਕੇ ਆਪਣੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਦੇ ਵਿੱਚ ਇੰਨਾ ਦਰਦ ਹੁੰਦਾ, ਆਪਾਂ ਕਿਸੇ ਵੀ ਸਖਤ ਜਗ੍ਹਾ ਤੇ ਨਹੀਂ ਬੈਠ ਸਕਦੇ। ਆਪਾਂ ਹਮੇਸ਼ਾ ਅਗਰ ਬੈਠਾਂਗੇ ਵੀ ਤਾਂ ਅੱਗੇ ਨੂੰ ਹੋ ਕੇ ਬੈਠਾਂਗੇ, ਅਗਰ ਸਿੱਧਾ ਹੋ ਕੇ ਬੈਠਾਂਗੇ ਤਾਂ ਉਸ ਜਗ੍ਹਾ ਤੇ ਦਰਦ ਹੋਏਗਾ, ਕਿਉਂਕਿ ਜਦੋਂ ਪਿੱਛੇ ਢੋਲ ਲਾ ਕੇ ਬੈਠਦੇ ਹੋ ਉਹ ਚੀਜ਼ ਨਾਲ ਲੱਗਦੀ ਹੈ। ਸੋ ਇਸ ਤੋਂ ਬਚਣ ਲਈ ਕਿਹੜੀਆਂ ਆਸਾਨ ਕਸਰਤਾਂ ਨੇ, ਅੱਜ ਦੀ ਵੀਡੀਓ ਦੇ ਵਿੱਚ ਉਹੀ ਡਿਸਕਸ ਕਰਾਂਗੇ। ਬਹੁਤ ਸਾਰੇ ਲੋਕ ਤੁਸੀਂ ਦੇਖੇ ਹੋਣੇ ਆ, ਇੱਕ ਟਿਊਬ ਦੀ ਵਰਤੋਂ ਕਰਦੇ ਆ, ਕਿਤੇ ਲੰਮੇ ਸਫ਼ਰ ਤੇ ਜਾਣਾ ਹੋਵੇ, ਟਾਇਰ ਦੀ ਟਿਊਬ ਹੁੰਦੀ ਹੈ ਜਿਹੜੀ, ਜਾਂ ਫਿਰ ਬਹੁਤ ਹੋਰ ਵੀ ਆਪਣੇ ਇੱਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ ਜਿਹੜੀਆਂ ਤੁਹਾਨੂੰ ਨੀਚੇ ਰੱਖਣੀਆਂ ਪੈਂਦੀਆਂ ਨੇ ਔਰ ਉਸ ਤੇ ਤੁਹਾਨੂੰ ਬੈਠਣਾ ਪੈਂਦਾ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਅਗਰ ਤੁਸੀਂ ਅੱਜ ਤੋਂ ਹੀ ਇਹ ਆਸਾਨ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਇੱਕ ਮਹੀਨੇ ਦੇ ਵਿੱਚ ਆਪਣੇ ਜੋ ਢੁੰਡਰੀ ਦਾ ਦਰਦ ਹੈ, ਜੋ ਟੇਲ ਬੋਨ ਪੇਨ ਹੈ, ਉਸ ਨੂੰ ਤੁਸੀਂ ਦੂਰ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਉੱਥੇ ਸਾਨੂੰ ਜਰੂਰ ਫੋਲੋ ਕਰਨਾ। ਫੇਸਬੁੱਕ ਤੇ ਸਾਡੀ ਜੋ ਪੇਜ ਹੈ ਉਹ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਤੁਸੀਂ ਸਾਨੂੰ ਫੋਲੋ ਕਰੋ, ਕਿਉਂਕਿ ਅਸੀਂ ਉੱਥੇ ਹਫ਼ਤੇ ਦੇ ਵਿੱਚ 2 ਦਿਨ ਲਾਈਵ ਹੋਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਸਾਡਾ YouTube channel Dr. Gursher Vlogs ਨੂੰ ਵੀ ਸਬਸਕ੍ਰਾਈਬ ਕਰੋ ਔਰ ਤੁਸੀਂ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਨੂੰ ਫੋਲੋ ਕਰਨਾ ਨਾ ਭੁੱਲਣਾ। ਸੋ ਆਓ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰੀਏ ਟੁੰਡਰੀ ਦੇ ਦਰਦ, ਟੇਲਬੋਨ ਪੇਨ ਨੂੰ ਦੂਰ ਕਰਨ ਵਾਲੀਆਂ ਆਸਾਨ ਕਸਰਤਾਂ।
ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸੋ ਸਭ ਤੋਂ ਪਹਿਲਾਂ ਤਾਂ ਆਪਾਂ ਜਦੋਂ ਵੀ ਤੁਹਾਡੇ ਟੇਲ ਬੋਨ ਪੇਨ ਹੈ, ਇਸ ਜਗ੍ਹਾ ਤੇ ਤੁਸੀਂ
ਬਰਫ਼ ਦਾ ਸੇਕ ਕਰਨਾ ਹੈ। ਮਤਲਬ ਤੁਸੀਂ ਬਰਫ਼ ਕੁੱਟ ਕੇ ਲਿਫਾਫੇ 'ਚ ਪਾ ਲੈਣੀ ਹੈ ਔਰ ਤੁਸੀਂ ਇੱਦਾਂ ਮੁੱਧੇ ਪੈ ਜਾਓਗੇ ਔਰ ਤੁਸੀਂ ਬਰਫ਼ ਦਾ ਜਿਹੜਾ ਲਿਫਾਫਾ ਹੈ ਉਹ ਤੁਸੀਂ ਆਪਣੀ ਇਸ ਜਗ੍ਹਾ ਤੇ ਰੱਖ ਲੈਣਾ ਹੈ 15 ਤੋਂ 20 ਮਿੰਟ। ਇਸ ਦੇ ਉੱਪਰ ਤੁਸੀਂ ਤੌਲੀਏ ਨਾਲ ਲਪੇਟ ਦੇਣਾ ਹੈ ਤਾਂ ਕਿ ਇਸ ਜਗ੍ਹਾ ਤੇ ਪ੍ਰੋਪਰ ਤੁਹਾਡੇ ਬਰਫ਼ ਦੀ ਸਿਕਾਈ ਹੋ ਸਕੇ। 15 ਤੋਂ 20 ਮਿੰਟ ਰੱਖਣਾ ਹੈ, ਕਿਤੇ ਵੀ ਬਰਫ਼ ਦੇ ਉੱਪਰ ਇੱਦਾਂ ਲੇਟਣਾ ਨਹੀਂ ਹੈ। ਉਸ ਨਾਲ ਕੀ ਹੈ, ਪ੍ਰੈਸ਼ਰ ਜ਼ਿਆਦਾ ਪਏਗਾ, ਇਨਫਲੇਮੇਸ਼ਨ ਵਧਣ ਦੇ ਚਾਂਸਸ ਵੱਧ ਜਾਂਦੇ। ਸੋ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਹੁਣ ਗੱਲ ਕਰਨ ਲੱਗੇ ਹਾਂ ਨੰਬਰ 1 ਐਕਸਰਸਾਈਜ਼ ਦੀ। ਨੰਬਰ 1 ਐਕਸਰਸਾਈਜ਼ ਕੀ ਕਰਾਂਗੇ ਆਪਾਂ? ਫਿਗਰ ਆਫ 4 ਚ ਆ ਜਾਂਗੇ ਔਰ ਆਪਾਂ ਦੋਨੋਂ ਗੋਡੇ ਖੋਲ ਦੇਣੇ ਆ ਜਿੰਨੇ ਖੋਲ ਸਕਦੇ ਆ, ਔਰ ਪਿੱਛੇ ਆਪਾਂ ਪੈਰ ਜੋੜ ਦਾਂਗੇ ਇਦਾਂ ਕਰਕੇ, ਔਰ ਆਪਾਂ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼, ਹੱਥ ਅੱਗੇ ਲੈ ਜਾਣਾ ਔਰ ਗਰਦਨ ਨੂੰ ਅੰਦਰ ਨੂੰ ਆਪਾਂ ਮੋੜ ਦੇਣਾ। ਇਸ ਤਰ੍ਹਾਂ ਤੁਸੀਂ ਚਾਈਲਡ ਪੋਜ਼ ਸਟ੍ਰੈਚ, ਇੱਥੇ ਤੁਸੀਂ ਹੋਲਡ ਕਰੋਗੇ ਪੂਰੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. Then ਫਿਰ ਪਿੱਛੇ ਬੈਠਣ ਦੀ ਕੋਸ਼ਿਸ਼, ਫਿਰ ਇੱਥੇ 10 ਗਿਣਨੇ। 1, 2, 3, 4, 5, 6, 7, 8, 9, 10। Then relax. ਇਸ ਕਸਰਤ ਨੂੰ ਤੁਸੀਂ ਪੂਰੇ 10 ਵਾਰੀ ਕਰਨਾ। ਇਹ ਹੋਗੀ ਤੁਹਾਡੀ ਟੇਲ ਬੋਨ ਪੇਨ ਦੀ ਪਹਿਲੀ ਕਸਰਤ। ਦੂਜੀ ਕਸਰਤ ਕੀ ਹੋਏਗੀ? ਸਿੱਧੇ ਪੈ ਜਾਂਗੇ ਔਰ ਆਪਾਂ ਨੀ ਹੱਗਸ ਕਰਾਂਗੇ ਤਾਂ ਕਿ ਥੱਲੇ ਵਾਲੇ ਸਾਰੇ ਮਸਲ ਇੱਕ ਵਾਰੀ ਖਿੱਚੇ ਜਾਣ। ਅੱਡੀਆਂ ਘੜੀਸ ਕੇ ਆਏ ਦੋਨੇ ਔਰ ਆਪਾਂ ਦੋਨਾਂ ਗੋਡਿਆਂ ਨੂੰ ਛਾਤੀ ਦੇ ਨਾਲ ਲਾ ਦੇਣਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। Then ਫਿਰ ਅੱਡੀਆਂ ਲਾ ਕੇ ਸਿੱਧੇ ਕਰ ਦੇਣਾ। ਫਿਰ ਅੱਡੀਆਂ ਘੜੀਸ ਕੇ ਆਵਾਂਗੇ ਦੋਨੇ ਔਰ ਫਿਰ ਆਪਾਂ ਇਸ ਨੂੰ ਛਾਤੀ ਦੇ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। ਧਿਆਨ ਨਾਲ ਕਰਨੀ ਹੈ ਇਹ ਕਸਰਤ। ਇੱਥੇ ਆਪਾਂ ਫਿਰ 10 ਗਿਣਨੇ, ਸਿਰ ਤਾਂ ਨਹੀਂ ਚੱਕਣਾ। 1, 2, 3, 4, 5, 6, 7, 8, 9, 10। Then relax. ਇਸ ਕਸਰਤ ਨੂੰ ਵੀ ਤੁਸੀਂ 10 ਵਾਰੀ ਕਰਨਾ। ਇਹ ਹੋਗੀ ਦੂਜੀ ਕਸਰਤ। ਤੀਜੀ ਕਸਰਤ ਕੀ ਹੈ? Baby happy pose. ਤੁਸੀਂ ਦੇਖਿਆ ਹੋਣਾ ਜਦੋਂ ਬੱਚਾ ਬਹੁਤ ਖੁਸ਼ ਹੁੰਦਾ ਉਹ ਆਪਣੇ ਪੈਰ ਇਦਾਂ ਫੜ ਲੈਂਦਾ। ਸੋ ਆਪਾਂ ਵੀ ਉਵੇਂ ਹੀ ਕਰਨੇ ਆ, ਦੋਨੋਂ ਪੈਰ ਆਪਾਂ ਅੰਗੂਠੇ ਫੜ ਲੈਣੇ ਆ ਚੰਗੀ ਤਰ੍ਹਾਂ। ਆਪਾਂ ਜਰਾਬਾਂ ਨੂੰ ਉਤਾਰ ਦਾਂਗੇ। ਦੇਖੋ ਤੁਸੀਂ ਸਿਰਫ ਅੰਗੂਠੇ ਫੜਨੇ ਆ ਆਪਾਂ। ਲਓ ਜੀ, ਸੌਕਸ ਨੂੰ ਆਪਾਂ ਉਤਾਰਤਾ, ਦੋਨੋਂ ਗੋਡੇ ਫੜ ਕੇ ਇਦਾਂ ਖਿੱਚ ਦੇਣਾ ਔਰ ਇੱਥੇ ਆਪਾਂ ਹੋਲਡ ਕਰਨਾ ਪੂਰੇ 15 ਸੈਕਿੰਡ। 1, 2, 3, 4, 5, 6, 7, 8, 9, 10, 11, 12, 13, 14, 15। Then relax.
ਜਿਹੜੇ ਆਪਣੇ ਟੇਲ ਬੋਨ, ਯਾਨੀ ਕਿ ਜਿੱਥੇ ਆਪਣੀ ਆਖਰੀ ਮਣਕਾ ਰੀੜ੍ਹ ਦੀ ਹੱਡੀ ਦਾ, ਜਿਹੜੇ ਉਹਦੇ ਸਾਈਡਾਂ ਤੇ ਮਸਲਸ ਹੁੰਦੇ ਨੇ, ਉਹ ਸਾਰੇ ਖਿੱਚੇ ਜਾਂਦੇ। ਸੋ ਤੁਸੀਂ ਇਹ ਧਿਆਨ ਨਾਲ ਕਰਨੀ ਕਸਰਤ। ਦੋਨੋਂ ਗੋਡੇ ਮੋੜ ਕੇ ਲੈ ਕੇ ਆਉਣੇ ਔਰ ਇੱਥੋਂ ਤੁਸੀਂ ਇਸ ਨੂੰ ਫੜ ਕੇ ਇੱਕਦਮ ਖਿੱਚ ਦੇਣਾ ਔਰ ਇਹ ਕਰਾਂਗੇ 15 ਸੈਕਿੰਡ। 1, 2, 3, 4, 5, 6, 7, 8, 9, 10, 11, 12, 13, 14, 15। Then relax. ਬਿਲਕੁਲ ਤੁਸੀਂ ਸਿੱਧੇ ਲੇਟ ਜਾਣਾ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਆਖਰੀ ਕਸਰਤ ਤੁਹਾਨੂੰ ਦੱਸਣ ਲੱਗੇ ਹਾਂ, ਜਿਹੜੀ ਆਖਰੀ ਹੈ ਉਹ ਹੈਗੀ ਤੁਹਾਡੀ ਸਿੰਗਲ ਲੈਗ ਬ੍ਰਿਜ। ਤੁਸੀਂ ਸੱਜੀ ਲੱਤ ਇਸ ਲੱਤ ਦੇ ਉੱਪਰ ਰੱਖ ਦੇਣੀ ਔਰ ਲੱਕ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਇਹ ਵੀ ਤੁਸੀਂ 10 ਵਾਰੀ ਕਰਨੀ। ਇਹ ਤੋਂ ਪਹਿਲਾਂ ਵਾਲੀ ਕਸਰਤ ਵੀ 10 ਵਾਰੀ ਕਰਨੀ ਸੀ। ਔਰ ਫਿਰ ਦੇਖੋ ਤੁਸੀਂ ਧਿਆਨ ਨਾਲ, ਦੋਨੇ ਪਾਸੇ ਕਰਨੀ ਹੈ ਇਹ, ਇੱਕ ਪਾਸੇ 10, ਫਿਰ ਦੂਜੇ ਪਾਸੇ 10। 1, 2, 3, 4, 5, 6, 7, 8, 9, 10। Then relax. ਸੋ 10 ਵਾਰੀ ਇੱਧਰ, 10 ਵਾਰੀ ਇੱਧਰ, ਇਹ ਹੋ ਗਈ ਤੁਹਾਡੀ ਆਖਰੀ ਕਸਰਤ। ਜਦੋਂ ਸਾਰੀਆਂ ਕਸਰਤਾਂ ਹੋ ਜਾਣ, ਤੁਸੀਂ ਸਾਈਡ ਲੈ ਕੇ ਪੈ ਜਾਣਾ। ਧਿਆਨ ਰਹੇ, ਤੁਸੀਂ ਸਾਰੇ ਢੁੰਡਰੀ ਦੇ ਦਰਦ ਦੇ ਦੌਰਾਨ ਕਿਤੇ ਵੀ ਇਸ ਜਗ੍ਹਾ ਤੇ ਉੱਪਰ ਤੁਸੀਂ ਯਾਨੀ ਕਿ ਮਾਲਿਸ਼ ਨਹੀਂ ਕਰਾਉਣੀ। ਅਗਰ ਤੁਸੀਂ ਮਾਲਿਸ਼ ਕਰੋਗੇ ਤਾਂ ਤੁਹਾਡਾ ਦਰਦ ਦਾ ਲੈਵਲ ਹੋਰ ਵੱਧ ਜਾਏਗਾ। ਹਮੇਸ਼ਾ ਬਰਫ਼ ਦਾ ਸੇਕ ਕਰੋ ਔਰ ਘੱਟੋ ਘੱਟ 90 ਦਿਨ ਤੁਸੀਂ ਪਰਹੇਜ਼ ਕਰੋ ਕਿ ਤੁਸੀਂ ਸਖਤ ਜਗ੍ਹਾ ਤੇ ਨਾ ਬੈਠੋ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਜਾਂ ਸਵੇਰੇ ਸ਼ਾਮ ਹੀ ਕਰੋਗੇ ਔਰ ਨਾਲ ਦੀ ਨਾਲ ਬਰਫ਼ ਦਾ ਸੇਕ ਕਰੋਗੇ, ਤਾਂ ਤੁਸੀਂ ਆਪਣੇ ਢੁੰਡਰੀ ਦੇ ਦਰਦ, ਆਪਣੇ ਟੇਲ ਬੋਨ ਪੇਨ ਤੋਂ ਆਰਾਮ ਪਾ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।